ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਮਨ ਸਾਰੇ ਵੀ ਸੈੱਟ ਨੇ? ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਬੱਚੇ ਜਾਲ ਚ ਪਾਤੇ ਆ, ਜਿਹੜੇ ਮਤਲਬ ਖੁੱਲੇ ਪਾਉਂਦੇ ਸੀ ਉਦਣ ਆਪਣੇ ਤੋਂ ਉੱਡ ਗਏ ਸੀ। ਜਿਹੜਾ ਇੱਕ ਬੱਚਾ ਨਹੀਂ ਆਇਆ, ਉਹਨਾਂ ਨਾਲ ਦੇ ਆਪਾਂ ਬੱਚੇ ਪਾ ਦੇ ਜਾਲ 'ਚ, ਕਿਉਂਕਿ ਚਾਰ ਪੰਜ ਦਿਨ ਹੋ ਗਏ ਯਾਰ ਨਹੀਂ ਫੇਰ ਪਾਏ ਗਏ ਹਨਾ। ਤੇ ਇਹਨਾਂ ਨੇ ਹੱਦ- ਹਜੇ ਅੱਧਿਆਂ ਨੇ ਉੱਡਣਾ ਪਹਿਲੀ ਪਹਿਲੀ ਵਾਰੀ, ਤੇ ਉਹ ਪਹਿਲੀ ਵਾਰੀ ਉੱਡਿਆ ਸੀਗਾ ਡਰ ਕੇ। ਤੇ ਉਹ ਜੇ ਆਪਾਂ ਲਗਾਤਾਰ ਪਾਉਂਦੇ ਤੇ ਕੀ ਪਤਾ ਉਹ ਵੀ ਨਾ ਜਾਂਦਾ। ਤੇ ਹੁਣ ਆਪਾਂ ਯਾਰ ਵਾਹਵਾ ਦਿਨ ਹੋ ਗਏ ਨਹੀਂ ਪਾਏ, ਤੇ ਅੱਜ ਆਪਾਂ ਜਾਲ 'ਚ ਪਾ ਦੇਣੇ, ਕੱਲ੍ਹ ਨੂੰ ਖੁੱਲੇ ਪਾ ਦਾਂਗੇ। ਤੇ ਅੱਜ ਆਪਾਂ ਉਧਰਲੇ ਬੱਚੇ ਵੀ ਕੱਢ ਕੇ ਲੈ ਕੇ ਆਉਣੇ, ਤੁਹਾਨੂੰ ਵਿਖਾਉਣੇ ਕਿਹੋ ਜਿਹੇ ਬੱਚੇ ਕੱਢੇ ਉਧਰ ਵੀ, ਤੇ ਬੱਚੇ ਇੱਧਰ ਵੀ ਕੱਢੇ ਵੇ ਆ, ਇੱਧਰ ਵੀ ਇੱਕ ਦੋ ਬੱਚੇ ਹੈਗੇ ਆ। ਇਹ ਵੀ ਲਿਆਵਾਂਗੇ ਬਾਹਰ, ਉਹ ਵੀ ਲਿਆਵਾਂਗੇ। ਅੱਧੇ ਛਰੀ ਦੀ ਬੰਨ ਦਾਂਗੇ, ਅੱਧੇ ਆਪਾਂ ਜਾਲ 'ਚ ਪਾ ਦਾਂਗੇ। ਤੇ ਜਾਲ ਆਪਾਂ ਇੱਥੋਂ ਉੱਚਾ ਕਰ ਦਾਂਗੇ। ਜਾਲ ਨੀਵਾਂ ਹੀ ਆ ਕਿ ਨੀਵੇਂ ਹੀ ਰੱਖ ਲਈਏ? ਨਹੀਂ, ਥੋੜਾ ਉੱਚਾ ਕਰ ਦਾਂਗੇ, ਛਤਰੀਆਂ ਵੇਖ ਲੈਣਗੇ। ਚੱਲ, ਤੇ ਜਿਹੜੇ ਹੈਗੇ ਆ ਅੰਦਰਲੇ ਬੱਚੇ ਵੱਡੇ, ਤੇ ਉਹ ਆਪਾਂ ਪਾ ਦਿੰਨੇ ਆ ਧੁੱਪੇ ਵੱਡੇ ਜਾਲ 'ਚ, ਤੇ ਕੋ ਪਰਲੇ ਜਾਲ 'ਚ। ਦੋਵਾਂ ਜਾਲਾਂ 'ਚ ਇਹ ਪਾ ਦਿੰਨੇ ਆ। ਇੱਕ ਰਹਿ ਗਿਆ ਬੱਚਾ, ਤੂੰ ਰਹਿ ਗਿਆ। ਧੁੱਪ ਸੇਕਣ ਆਇਆ। ਇਹ ਕਹਿੰਦਾ ਮੈਂ ਜਾਣਾ ਹੀ ਨਹੀਂ ਬਾਹਰ। ਜਾਣਾ ਪੈਣਾ ਪੁੱਤ ਤੈਨੂੰ। ਚਿੱਟੀਆਂ ਅੱਖਾਂ ਦਾ। ਚੱਲ ਤੂੰ ਵੀ। ਚਾਰ ਆ ਇੱਧਰ ਮਿਲਾ, ਚਾਰ ਬੱਚੇ, ਦੋ ਬੱਚੇ ਇੱਧਰ ਆ ਤੇ ਪੰਜ ਬੱਚੇ ਪਰਲੇ ਪਾਸੇ ਆ। ਤੇ ਕਿਹੜਾ ਆਪਾਂ ਜਾਲ ਉੱਚਾ ਕਰ ਦਈਏ, ਤੇ ਆਹ ਜਾਲ 'ਚ ਆਪਾਂ ਆਹ ਵਾਲੇ ਬੱਚੇ ਪਾ ਦਈਏ, ਫੇਰ ਵਿਖਾਉਣੇ ਤੁਹਾਨੂੰ ਕਿਹੜੇ ਬੱਚੇ ਵੀ ਪਾ ਦਈਏ ਮਿੱਤਰ ਕਬੂਤਰ ਜਾਲ 'ਚ ਆਪਾਂ। ਤੇ ਇਹ 'ਚ ਹੀ ਪਾਤੇ, ਉਹ ਥੋੜੇ ਬਿਮਾਰ ਸੀਗੇ, ਮਤਲਬ ਢਿੱਲੇ ਸੀ, ਇਕੱਠੇ ਹੋ ਕੇ ਬਹਿੰਦੇ ਸੀਗੇ, ਉਧਰ ਪਾਤੇ, ਬਾਕੀ ਇੱਧਰ ਪਾਤੇ। ਤੇ ਇਹ ਹੈਗੇ ਆ ਵੀ ਪੰਜਾਹ ਕੁ ਬੱਚੇ ਸਾਰੇ, ਤੇ ਵਿੱਚੋਂ ਦਸ ਪਰ ਹੋਣਗੇ। ਟੋਟਲ ਆਪਣੇ ਕੋਲ ਸੱਠ ਕੀ ਬੱਚੇ ਆ ਐਤਕੀ, ਤੇ ਸੱਠ ਕੁ ਇਹ ਆ, ਬਾਕੀ ਉੱਡਣ ਵਾਲੇ ਆ ਸਾਰੇ ਆ ਬੈਠੇ ਆ। ਘੱਟੋ ਘੱਟ ਪੱਚੀ ਪੱਚੀ ਕੁ ਹੋਣਗੇ ਇਹ। ਤੇ ਇੱਧਰ ਹੀ ਬੈਠੇ ਕਬੂਤਰ, ਇੱਧਰ ਹੋਣਗੇ, ਰੱਬ ਤੇਰਾ ਭਲਾ ਕਰੇ, ਦਸ ਕੁ ਤਾਂ ਇੱਧਰ ਵੀ ਹੋਣਗੇ ਉੱਡਣ ਵਾਲੇ।
ਮਤਲਬ ਤੀਹ ਤੀਹ ਤੋਂ ਲੈ ਕੇ ਬੱਤੀ ਕਬੂਤਰ ਹੈਗੇ ਪਿਛਲੇ ਉੱਡਣ ਵਾਲੇ, ਤੇ ਐਤਕੀ ਵਾਲੇ ਆ ਬੈਠੇ ਪੰਜਾਹ ਕੁ ਪਚਵੰਜਾ ਗਏ ਆ, ਤੇ ਕੋਈ ਪੰਜ ਸੱਤ ਹੋਰ ਆ, ਸੱਠ ਕੁ ਇਹ ਕਰ ਲਓ, ਤੀਹ ਪੈਂਤੀ ਉਹ ਕਰ ਲਓ, ਸੌ ਦੇ ਨੇੜੇ ਹੋਊਗਾ ਬੱਚਾ। ਤੇ ਉਹ ਵੀ ਕੱਢ ਕੇ ਲਿਆਉਣੇ ਆਪਾਂ, ਸਾਰੇ ਬੱਚੇ ਤੁਹਾਨੂੰ ਵਿਖਾਉਣੇ ਆ, ਤੇ ਨਾਲੇ ਛਤਰੀਆਂ ਤੇ ਬੰਨ੍ਹਦੇ ਆਪਾਂ। ਲਓ ਜੀ ਮਿੱਤਰੋ, ਆ ਗਿਆਰਾਂ ਬੱਚੇ ਆ, ਤੇ ਬੱਚੇ ਯਾਰ ਦੋ ਤਿੰਨ ਤਾਂ ਵੱਡੇ ਵੀ ਹੋ ਗਏ, ਜ਼ਿਆਦੇ ਉੱਡਣ ਲੱਗ ਪਏ ਆ। ਆਹ ਵੀ ਉੱਡਣ ਲੱਗ ਪਿਆ ਬੱਚਾ, ਤੇ ਆਹ ਬੱਚਾ ਵੀ ਬਹੁਤ ਵੱਡਾ ਹੋ ਗਿਆ। ਆਹ ਬੱਚਾ ਲੰਮਾ ਹੀ ਬਹੁਤ ਬਣੂਗਾ, ਕਾਲੀ ਪੂਛ ਵਾਲਾ। ਜਿਹੜਾ ਆਪਾਂ ਕਾਲੀ ਪੂਛ ਵਾਲਾ ਛੱਡਿਆ ਸੀਗਾ ਖਾਨਪੁਰ, ਬੈਠਾ ਨੀ ਗਾ, ਉਹਨਾਂ ਨਾਲ ਦਾ ਹੀ ਇਹ ਵੀ। ਲੰਮਾ ਹੀ ਬਹੁਤ ਬੱਚਾ ਇਹ। ਤੇ ਬਾਕੀ ਆਹ ਵੀ ਉੱਡਣ ਲੱਗ ਪਿਆ ਇੱਕ ਆਹ ਚਿੱਟਾ। ਬਸ ਬੰਨ੍ਹਦੇ ਆਪਾਂ ਯਾਰ ਇਹਨਾਂ ਨੂੰ, ਅੱਜ ਬੰਨ੍ਹ ਦਿੰਦੇ ਆ, ਕੱਲ੍ਹ ਨੂੰ ਖੁੱਲ੍ਹੇ ਪਾ ਦਾਂਗੇ। ਇੱਕ ਜਿਹੜੇ ਉੱਡਦੇ ਨਹੀਂਗੇ, ਤੇ ਜਿਹੜੇ ਉੱਡਦੇ ਉਹਨਾਂ ਨੂੰ ਚਾਰ ਦਿਨ ਬੰਨ੍ਹ ਲੈਣੇ ਆਪਾਂ, ਤੇ ਛਤਰੀਆਂ ਤੇ ਬੰਨ੍ਹ ਦਿੰਦੇ ਆਪਾਂ ਇਹਨਾਂ ਨੂੰ। ਇਹ ਤੇ ਬੰਨ੍ਹ ਦਿੰਦੇ, ਇਹ ਤੇ ਬੰਨ੍ਹ ਦਿੰਦੇ, ਸੌ ਤੇ ਬੰਨ੍ਹ ਦਿੰਦੇ ਆ। ਬੰਨ੍ਹਤੀ ਤਿੰਨ ਬੱਚੇ ਉਹ ਤੇ ਬੰਨ੍ਹਤੇ, ਦੋ ਇਹ ਤੇ ਬੰਨ੍ਹਤੇ, ਤੇ ਦੋ ਹੀ ਇਹ ਤੇ ਬੰਨ੍ਹਤੇ, ਤੇ ਚਾਰ ਬੱਚੇ ਉਹ ਜਾਲ 'ਚ ਪਾਇਆ ਤੇ ਤਾਂ ਰੱਖਤਾ ਜਾਲ ਆਪਾਂ। ਓਕੇ ਹੈਗੇ ਨਾ ਜੀ। ਲਓ ਜੀ ਮਿੱਤਰੋ, ਪਾਣੀ ਬਾਲਟੀ ਭਰ ਲਿਆਂਦੀ ਆ, ਤੇ ਕਬੂਤਰਾਂ ਨੂੰ ਦਾਣਾ ਪਾ ਦਿੰਨੇ ਆ। ਦੇਖੋ ਦਾਣੇ ਨੂੰ ਆਉਂਦੇ ਬਾਹਰ, ਦਾਣੇ ਪਾਓ ਸਾਨੂੰ ਹਨਾ, ਬੱਚਿਆਂ ਨੂੰ ਚੋਗਾ ਚਾਗਾ ਦਈਏ। ਤੇ ਦਾਣੇ ਪਾ ਦਿੰਨੇ ਆ, ਮੈਂ ਸਾਰੇ ਕੁੰਡੇ ਧੋ ਕੇ ਉਹ ਪਾ ਦਿੰਨੇ ਆ। ਤੇ ਇੱਕ ਵੱਡਿਆਂ ਕਬੂਤਰਾਂ ਨੇ ਆਂਡਾ ਵੀ ਰੱਖ ਲਿਆ। ਮੈਂ ਕਬੂਤਰਾਂ ਕਬੂਤਰਾਂ ਮਿਲ ਕੇ ਲਾਈ ਜਾਂਦੀਆਂ ਅੰਡੇ ਹੁਣ, ਫਸਟ ਆਂਡਾ। ਤੇ ਬਾਕੀ ਹੁਣ ਆਂਡੇ ਰੱਖਣਗੇ ਸਿਆਲ 'ਚ ਇਹ। ਅੱਛਾ, ਆਪਾਂ ਇੱਕ ਆਹ ਜੰਤਰ ਚੱਕ ਦਈਏ, ਆਹ ਵਾਲਾ, ਇਹ ਆਪਾਂ ਆਪਣੇ ਫੇਰ ਲਾ ਦਾਂਗੇ। ਉਹ ਨਾ ਡਰੋ। ਤੇ ਪਾਣੀ ਪੂਣੀ ਧੋ ਕੇ ਪਾ ਦੇਣੇ, ਦਾਣੇ ਪਾ ਦੇਣੇ ਆ। ਤੇ ਫਿਰ ਆਪਾਂ ਬਾਜ ਵੀ ਤਾਂ ਲੈ ਕੇ ਆਉਣੀ ਆ। ਬੱਚੇ ਬੈਠੇ ਹੀ ਆ, ਬਾਹਲਾ ਨਹੀਂ ਪਾਉਂਦੇ ਯਾਰ ਬੱਚਿਆਂ ਨੂੰ, ਥੋੜ੍ਹੇ ਪਾਵਾਂਗੇ ਤੇ ਤਾੜ ਦਾਂਗੇ ਦਾਣਾ ਪਾਣੀ ਪਾ ਕੇ। ਤੇ ਫਿਰ ਆ ਬਾਜ ਨੂੰ ਲੈ ਕੇ ਆਵਾਂਗੇ ਤਾਂ ਉਹਦੀ ਵੀ ਰੀਲ ਰੂਲ ਬਣਾਵਾਂਗੇ, ਇੰਸਟਾਗ੍ਰਾਮ ਤੇ ਪਾਵਾਂਗੇ। ਪਾਣੀ ਬਦਲ ਗਏ ਸਾਰੇ ਖੁੱਡਿਆਂ ਦਾ ਜੀ, ਕਰਤਾ ਜੀ ਸਾਰਾ ਪਾਣੀ ਚੇਂਜ। ਤੇ ਆਪਣਾ ਇੱਕ ਬੱਚਾ ਮਰ ਗਿਆ ਸੀ ਜੋੜੀ ਦਾ, ਤੇ ਜੋੜੀ ਪੱਟਣੀ ਆਪਾਂ।
ਜੋੜੀ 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 ਕਿੱਧਰ ਬੈਠੀ ਆ? ਆ ਬੈਠੀ ਕਬੂਤਰੀ ਤਾਂ। ਇਹਨੂੰ ਪਹਿਲਾਂ ਕਬੂਤਰਾਂ ਵਾਲੇ ਪਾਸੇ ਛੱਡ ਕੇ। ਇਹ ਕਬੂਤਰੀ ਉੱਡਦੀ ਵੀ ਰਹੀ ਆ ਤੇ ਬਦਾਮ ਵੀ ਖਾਂਦੀ ਰਹੀ ਆ, ਛੱਡਣ ਲਈ ਰਹਿ ਗਈ ਸੀਗੀ ਇਹ। ਚੱਲ ਬਈ, ਇਹ ਕਬੂਤਰ ਆਪਣਾ ਵੱਡਾ ਜਿਹੜਾ ਇਹਦੇ ਨਾਲ ਲੱਗਾ ਹੋਇਆ। ਕਿੱਧਰ ਗਿਆ, ਕਿੱਧਰ ਗਿਆ? ਉਹ ਬੈਠਾ ਜੀ। ਬਸ ਸਾਰੀਆਂ ਜੋੜੀਆਂ ਪੱਟੀ ਜਾਣੀਆਂ ਆਪਾਂ। ਆਹ ਕਬੂਤਰ ਆ ਜੀ। ਇਹ ਵੀ ਪੱਟ ਦਿੰਨੇ ਆਪਾਂ। ਚੱਲ ਬਈ, ਹੁਣ ਦਾਣਾ ਪਾਣੀ ਪਾ ਦੇ ਕਬੂਤਰਾਂ ਨੂੰ ਆਪਾਂ, ਦਾਣੇ ਵੀ ਪਾ ਦੇ ਸਾਰਿਆਂ ਨੂੰ। ਤੇ ਚਲੋ ਤਾੜ ਦੇ ਕਬੂਤਰ ਹੁਣ ਆਪਾਂ। ਇਹ ਬਾਹਰ 'ਚ ਹੀ ਰੱਖ ਦਿੰਨੇ ਆ, ਆਪੇ ਉੱਡ ਜਾ ਵੜਨਗੇ। ਚਲੋ ਬਈ, ਬਾਹਰਲੇ ਪਾਸੇ ਨਾ ਆਇਓ ਕੋਈ ਵੀ। ਨਿਬੜ ਗਿਆ ਕੰਮ, ਨਿਬੜ ਗਿਆ। ਚੱਲ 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 ਬਈ, ਹੁਣ ਆਜੋ ਤੁਸੀਂ, ਤੁਹਾਡੀ ਵਾਰੀ ਆ ਗਈ। ਚਲੋ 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 ਚਲੋ, ਭੱਜ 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 ਭੱਜ। ਚੱਲ ਮਿੱਤਰਾ, ਇਕੱਲਾ ਹੀ ਰਹਿ ਗਿਆ।
ਲਓ ਜੀ, ਹੁਣ ਆ ਗਈ ਵਾਰੀ ਉਹ ਉਹਨਾਂ ਦੀ ਪਰਲਿਆਂ ਦੀ। ਇਹਨੂੰ ਪੋਥੀ ਕਰ ਦਿੰਨੇ ਰੋੜ ਕੇ। ਲਓ ਜੀ, ਤੂੰ ਕਿਹੜੇ ਖੁੱਡੇ ਦਾ ਮਿੱਤਰਾ? ਤੂੰ ਹੈਗਾ ਇੱਧਰਲੇ ਖੁੱਡੇ ਦਾ। ਚੱਲ, ਦੋ ਹੈਗੇ ਆ ਚਾਰ ਨੰਬਰ ਦੇ, ਦੋ ਹੈਗੇ ਆ ਪੰਜ ਨੰਬਰ ਦੇ। ਆ ਵੀ ਉਸ ਦਾ ਭਰਾ ਹੀ ਆ। ਚੱਲ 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 ਚੱਲ। ਬਾਕੀ ਤਾਲੇ ਚ ਦੋ ਇੱਧਰ ਦੇ ਆ, ਬਾਕੀ ਦੂਜਿਆਂ ਦੇ ਆ। ਹੁਣ ਆ ਆ ਗਏ ਦੂਜੇ ਖੁੱਡਿਆਂ ਦੇ। ਚਲੋ ਬਈ, ਹੁਣ ਆ ਗਈ ਵਾਰੀ ਥੜਲਿਆਂ ਦੀ। ਇੱਕ ਤਾਂ ਵੱਡੀ ਕਬੂਤਰੀ ਸੀਗੀ, ਇਹਦੀ ਅੱਖ ਖਰਾਬ ਹੀ ਹੋ ਗਈ ਸੀਗੀ, ਹੁਣ ਤਾਂ ਹੋ ਗਈ ਸਹੀ, ਦਵਾਈ ਦਵਾਈ ਪਾਤੀ ਸੀਗੀ। ਇਹ ਬੱਚਿਆਂ ਵਾਸਤੇ ਰੋਕੀ ਵੀ ਆਪਾਂ। ਤੇ ਉਹ ਬੱਚਾ ਸੀਗਾ ਉਹ ਜਿਹੜਾ, ਉਹਦੀ ਹੁਣ ਸਹੀ ਹੋ ਗਈ ਆ। ਇਹ ਲੜਦੇ ਲੁੜਦੇ ਸੀ, ਇੱਕ ਅੱਖ ਉੱਖ 'ਚ ਠੁੰਗ ਠੰਗ ਮਾਰੀ ਕਬੂਤਰ ਨੇ, ਤਾਂ ਕਰਕੇ ਹੋ ਗਈ। ਚੱਲ ਬਈ ਤੂੰ ਵੀ। ਲਓ ਜੀ ਮਿੱਤਰੋ, ਹੋ ਗਿਆ ਹਨੇਰਾ, ਕਰ ਦਈਏ ਆਪਾਂ ਵਲੌਗ the and. ਉਦੋਂ ਬਸ ਬੱਚੇ ਬੁੱਚੇ ਵਜੇ ਸ਼ੇਰੀਆਂ ਤੇ ਬੈਠੇ ਸੀ, ਬੱਚੇ ਤਾੜਦੇ ਸੀਗੇ ਤੇ ਉਹਦਾ ਨਾ ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀਗੀ, ਤਾਂ ਹੀ ਫਿਰ ਮੈਂ ਪਿਛਲਾ ਵਲੌਗ ਨਾ ਡਿਲੀਟ ਕੀਤਾ, ਨਾਲੇ ਥੋੜ੍ਹੀ ਸਟੋਰੇਜ ਖਾਲੀ ਕੀਤੀ ਆ, ਨਾਲੇ ਇੱਕ ਗੇਮ ਪਈ ਸੀ ਉਹ ਡਿਲੀਟ ਕੀਤੀ ਆਪਾਂ ਤੇ ਸਟੋਰੇਜ ਖਾਲੀ ਕਰਕੇ ਤੇ ਹੁਣ ਆਪਾਂ ਵਲੌਗ the and ਹੀ ਕਰ ਦਿੰਦੇ ਹਾਂ। ਉਦੋਂ ਫਿਰ ਯਾਰ ਬੱਚੇ ਅੰਦਰ ਕਰਨੇ ਸੀ, ਮੈਂ ਕਿਹਾ ਚੱਲ ਬੱਚੇ ਅੰਦਰ ਕਰ ਹੀ ਦਿੰਦਾ। ਉੱਥੋਂ ਮੈਂ ਵਲੌਗ 'ਚ ਕਹਿ ਹੀ ਦਿੱਤਾ ਸੀ ਬੱਚੇ ਅੰਦਰ ਕਰਨ ਲੱਗੇ ਆਪਾਂ। ਬੱਚੇ ਬੱਚੇ ਅੰਦਰ ਕਰਕੇ ਦਾਣਾ ਪਾਣੀ ਪਾਤਾ ਤੇ ਬਾਕੀ ਓਕੇ ਆ। ਕਬੂਤਰ ਬੈਠੇ ਆ, ਥੱਲੇ ਤੇ ਨਹੀਂ ਬੈਠਾ ਅੱਜ, ਇੱਕ ਬੈਠਾ ਅੱਜ। ਕਿਹੜਾ ਬੈਠਾ ਇਹ? ਕੰਡ ਵਾਲਾ ਬੱਚਾ ਪੁਰਾਣਾ ਇਹ। ਚੱਲ ਕੋਈ ਨਹੀਂ, ਬਾਕੀ ਤਾਂ ਉੱਤੇ ਬੈਠੇ ਆ। ਅੱਜ ਤਾਂ ਮੈਂ ਲਿਫਾਫਾ ਵੀ ਨਹੀਂ ਲਾਇਆ ਆਪਾਂ, ਲਿਫਾਫਾ ਵੀ ਉਹ ਉੱਥੇ ਪਿਆ ਹੋਊਗਾ।
ਹਾਂ, ਆ ਪਿਆ ਲਿਫਾਫਾ ਵੀ। ਤੇ ਚਲੋ ਮਿੱਤਰੋ, ਕਰਦੇ ਵਲੌਗ ਐਂਡ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸ ਦਿਆ ਕਰੋ। ਬਾਕੀ ਧੰਨਵਾਦ ਸਾਰੇ ਵੀਰਾਂ ਵੀਡੀਓ ਵੇਖਣ, ਲਵ you, support ਕਰਦੇ ਰਹੋ।